ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਹੈਗੇ ਇਸ ਟਾਈਮ ਬੈਲਜੀਅਮ ਪਾਰਕਿੰਗ 'ਚ। ਆਪਾਂ ਚਾਰ ਪੰਜਾਬੀ ਭਰਾ ਹੋਏ ਵੇ ਇਕੱਠੇ। ਅੱਜ ਕੱਢੇ ਕਦੇ ਪਕੌੜੇ, ਨਹਾ ਲਏ ਧੋ ਲਏ, ਬਿਸਤਰੇ ਵੀ ਧੋ ਲਏ, ਕੱਪੜੇ ਵੀ ਧੋ ਲਏ। ਇੱਥੇ ਮਸ਼ੀਨ ਹੈਗੀ ਦੀ ਤੇ ਹੁਣ ਆਪਾਂ ਲੱਗੇ ਵੇ ਕੱਢਣ ਪਕੌੜੇ ਇਹ ਟਰਾਲੇ ਵਿੱਚ। ਸਟੇਜ ਲੱਗ ਗਈ ਆਪਣੀ, ਸਮਾਨ ਕੱਟਿਆ।
ਇਹ ਤਾਂ ਖੁੱਲੀ ਵੀ ਪੈਕਟ ਦੇਖੋ।
ਨਹੀਂ, ਇਹ ਦੂਜੀ ਹੁੰਦੀ।
ਮੈਂ ਮੰਗਾਇਆ ਸਾਲਿਆਂ ਨੇ, ਉਹ ਛੋਟੀ ਦਿੱਤੀ ਪੈਕਟ, ਮੁੱਕ ਗਿਆ ਹੋਣਾ ਹੁਣ।
ਰੱਖ ਲਓ ਤੁਸੀਂ
ਲੈ।
ਕੋਈ ਚੱਕਰ ਨਹੀਂ ਹੈਗਾ।
ਹੈ ਧੋਇਆ ਪਿਆ ਸੀ ਇਸਕੋ।
ਆਹੋ, ਦੱਸੋ ਨਹੀਂ ਹੁਣ।
ਹਾਂ, ਪਾਓ।
ਪਾ ਹੁਣ ਦੇ ਨੇੜੇ ਮਾਰ ਕੇ ਖਾ ਪਕੌੜੇ।
ਚੈੱਕ ਕਰਨਾ ਪੈਣਾ ਥੋੜਾ ਥੋੜਾ ਥੋੜਾ। ਮਿਰਚਾਂ।
ਹਵਾ ਪੈਂਦੀ ਮੇਰੇ ਨਾਲ।
ਨਹੀਂ ਨਹੀਂ, ਠੀਕ ਹੈ।
ਕਰ ਮਹਿੰਦੀ ਫੁੱਲ ਜਿਹੜੀ ਇਹਨੂੰ ਯਾਰ।
ਉਹ ਪਾ ਦੋ।
तुम भी इस बार फ्रांस गए थे या इधर बेल्जियम में या नीदरलैंड में रहे?
ਗਰਮ ਮਸਾਲਾ।
कब?
इस ट्रिप में, इस हफ्ता में।
मैं बेल्जियम और फ्रांस ही गया, नीदरलैंड नहीं गया।
हमारा भी वैसा काम था, वो डिलीवरी वाला ही, जैसे एक जगह
ਚਮਚ ਕਰੋ ਨਾ, ਚਮਚ ਤਾਂ ਹੀ ਕਰਨਾ ਮੈਂ।
पिछली बार मैं था, आपके नहीं था ऐसा, आपके तो एक ही जगह में था।
अच्छा, कितना ट्रिप लगा दिया?
ਆ ਤਾਂ ਰਹੇਗਾ ਇਹ।
बड़ा भाई।
ਇੰਨਾ ਆ ਬਹੁਤ।
ਹਲਦੀ ਹੁਲਦੀ ਵੀ।
ਹਲਦੀ ਨਹੀਂ ਪਈ, ਤੂੰ ਕਹਿ ਰਿਹਾ ਪਾ ਦਾਂਗੇ ਭਰਾ।
ਨਹੀਂ, ਆ ਕੀ ਆ? ਆ ਮੁਝੇ ਨਾ।
ਕਾਲੀ ਮਿਰਚਾਂ।
ਆ ਘਰ ਦਾ ਮਸਾਲਾ ਕਹਿਣਾ, ਘਰ ਦਾ ਮਸਾਲਾ। ਇੱਥੇ ਰੱਖ। ਪੈ ਗਿਆ ਯਾਰ।
ਇਹ ਵੀ ਸੰਗਾ।
ਇਹ ਅੱਜ ਬਣ ਲੱਗਿਆ ਹੀਰੇ ਦਾ ਹੀਰੇ ਹੀਰਾ।
ਹੀਰਾ ਅੰਮ੍ਰਿਤਸਰ ਵਾਲਾ।
ਬੱਤਾ, ਉਹ ਬੱਤਾ ਨਾ, ਇਹ ਫੇਮਸ ਬੱਤਾ ਮੇਰਾ ਜੋ ਖੋਲ।
ਇਹ ਅੱਜ ਹੀਰੇ ਦੇ ਬਣ ਲੱਗਿਆ ਪਨ- ਉਹ ਬੱਕਰਾ।
ਥੋੜਾ ਜਿਹਾ, ਹਲਕਾ ਜਿਹਾ। ਕਹਿੰਦੀ ਤੇਜ਼ ਕਰ ਇਸਕੋ।
फुल है, फुल तेज है।
ਉਹ ਗੈਸ ਨਹੀਂ ਮੁੱਕੀ ਕਿਤੇ?
ਖਾ ਗਈ। ਥੱਲੇ ਨਹੀਂ ਜਾਂਦੇ ਹੈਗੇ ਨਾ।
ਆ ਸਾਰੀ ਰਾਤ ਇਹ ਪੱਖਾ ਜਿਹਾ ਨਹੀਂ ਸੌਣ ਦਿੰਦਾ ਕੋਲੇ, ਛਾਂ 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 ਕਰੀ ਜਾਂਦਾ।
ਬੇਸਣ ਥੋੜਾ ਲੱਗਦਾ ਵਿੱਚ, ਬੇਸਣ ਥੋੜਾ ਲੱਗਦਾ ਨਹੀਂ।
हम्म तो बेसन
ਵਧੀਆ ਵਧੀਆ।
ਆਪਣੇ ਨਿਕਲਣ ਲੱਗ ਪਏ ਪਕੌੜੇ, ਪਹਿਲਾਂ ਇਕੱਲੇ ਪਿਆਜ਼ ਦੇ।
ਗੈਸ ਉਹ ਦੂਜੇ ਗੈਸ ਵਾਲਾ ਹੀ ਆ, ਛੋਟੇ ਗੈਸ ਸਿਲੰਡਰ ਲੱਗਦੇ। ਚਲੋ ਕਰਦੇ।
ਉਹ ਕਦਰ ਹੂੰ ਉਹ ਕਦਰ ਦੀਆਂ ਆਪਣਾ ਹੀ ਮੇਰੇ ਮੁੰਡਾ।
है जी, ऐसे पकड़ना कैसे? हाँ, ऐसे पकड़ा आराम से।
इसमें ऑयल आएगा ना ज़्यादा फिर। डालो, ये होने दो थोड़ा सा और वो गर्म।
गर्म होने दो थोड़ा।
इस बार जल्दी उठाना, ये जल गए। ठीक है भाजी, ਓਕੇ।
हाँ,
ਫੜੋ ਭਾਜੀ।
ਓਕੇ, ਕਰ ਲਓ ਫਲਾ।
ਹੈਂ?
ਵੀਡੀਓ ਲਾਈਵ ਨਹੀਂ ਚੱਲਣੀ ਕਿਤੇ ਮੈਂ।
ਹੁਣ ਆਪਣੇ ਆਲੂ ਵਾਲੇ ਬਣਨ ਲੱਗੇ ਆ।
और क्या रहेगा? मेथी रहेगी, मेथी पा दी, ये पानी पा दी।
ਤੇ ਵੇਖੋ ਇਹਦੀ ਲਾਟਰੀ ਸਵੇਰੇ ਨਿਕਲਦੀ ਮੈਂ ਦੇ ਟਾਈਮ ਨਾਲ।
ਉਹ ਕਰਦੀ ਆ।
ਬਲੈਕ ਆ, ਬਲੈਕ ਬਲੈਕ ਹੀ ਲੱਗੀ ਹੋਣੀ ਆ।
ਹੁਣ ਆਪਣੇ ਬਣ ਰਹੇ ਆਲੂ ਵਾਲੇ।
ਆ ਨਵਾਂ ਮਾਡਲ ਬੜਾ। ਹਾਂ ਹਾਂ, ਉਹ ਦੇ ਉਹ ਕਹਿੰਦਾ ਕਹਿੰਦਾ ਪਹਿਲੀ ਗੱਡੀ ਨੂੰ ਦਿੰਦੇ ਆਪਾਂ, ਬਾਕੀ ਦੂਜੀ ਸਾਰੀ ਦਿੰਦਾ, ਪਾਵਰ ਸਟੀਅਰਿੰਗ ਵੀ ਦਿੰਦਾ ਵਾ। ਹਾਂ, ਪਾਵਰ।
ਨਵੇਂ ਮਾਡਲ ਤੇ ਪੂਰਾ ਨਵਾਂ ਹੀ ਪਤਾ।
ਹੁਣ ਆਇਆ ਆਪਣਾ ਗੋਭੀ ਦਾ ਨੰਬਰ, ਗੋਭੀ ਵਾਲੇ ਬਣਨੇ।
सारे भाई मेरे पास ट्रैक्टर होते हैं।
ਹਾਂ, ਸਹੀ ਗੱਲ ਜ਼ਿਆਦਾ। ਹਾਂਜੀ,
छोड़ो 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 सारी।
ਕੰਮ ਜ਼ਿਆਦਾ ਬੜਾ ਵਾ।
नहीं,
ਹਾਂ,
ਘਾਟਾ ਜੇ ਵੀ
ਘੱਟ ਵਾ ਭਾਈ। ਮਿਰਚ ਲਿਆਓ ਲਾਲ ਥੋੜੀ ਜਿਹੀ।
ਜੇ ਨੂੰ ਹੱਥ ਯਾਰ ਫਿਰ
ਅਭੀ ਤੇ ਛਾਲਾ ਗਿਓ। ਲਈ ਕੋਲਡ ਡਰਿੰਕ ਨਹੀਂ ਹੈ।
ਚੱਲ।
ਚਲੋ ਇਹ ਕੋਲਡ ਡਰਿੰਕ ਭਾਈ, ਕੋਲਡ ਡਰਿੰਕ ਮੈਂ ਲਿਆਉਂਦੇ ਆ, ਭੁੱਖ ਲੱਗ ਜਾਣੀ ਫਿਰ।
ਨਹੀਂ ਪੀ ਕੇ ਬਣਾਏ ਭਰਾ, ਸਾਰਾ ਦਿਨ ਭੁੱਖ ਨਹੀਂ ਲੱਗੀ।
ਹੁਣ ਗੋਭੀ ਵਾਲੇ ਗੋਭੀ ਵਾਲੇ ਨਿਕਲਣ ਲੱਗ ਪਏ ਪਕੌੜੇ।
नहीं लगती भी नहीं पका के खाना ही नहीं खाया फिर हमने शाम को।
ਹਾਂ,
ਬਣਾਇਆ ਵੀ ਨਹੀਂ, ਭੁੱਖ ਲੱਗੇ ਤਾਂ ਬਣਾਈਏ ਨਾ।
ਗੈਸ ਨਹੀਂ ਚੱਲਣ ਡਿਆ ਕਿਤੇ।
ਹੁਣ ਲਾਸਟ ਵਾਲੇ ਆਪਣੇ ਹੈਗੇ ਮਿਰਚਾਂ ਵਾਲੇ ਪਕੌੜੇ। ਲਾਸਟ ਆਪਣੇ ਬਣ ਗਏ ਮਿਰਚਾਂ ਵਾਲੇ ਪਕੌੜੇ। ਹੁਣ ਆਪਾਂ ਨਿਬੇੜਨਾ ਕੰਮ ਇਹਦਾ।
ਅੱਛਾ।
ਭਾਜੀ ਹੁਣੀ ਲੈਣ ਗਏ ਕੋਲਡ ਡਰਿੰਕ। ਆਪਣਾ ਮਾਲ ਹੋ ਗਿਆ ਰੈਡੀ।
ਤੇ ਮੁੜ ਕੇ ਆਵਾਜ਼ ਮੁੜ ਕੇ ਬਾਹਰ ਦਿੰਦੇ ਜੀ।
ਇਹ ਆਪਣੀ ਸੌਸ। ਆਪਣਾ ਹੋ ਗਿਆ ਸਾਰਾ ਕੁਝ ਰੈਡੀ ਤੇ ਹੁਣ ਆਪਾਂ ਛਕ ਰਹੇ ਆ ਪਕੌੜੇ।
ਭਾਈ ਨਹੀਂ ਆ ਰਿਹਾ।
ਭਾਈ, ਤੁਸੀਂ ਦੱਸੋ ਕਿੱਥੇ ਤੋਂ?
ਮੈਂ ਅੰਮ੍ਰਿਤਸਰ ਤਰਨਤਾਰਨ ਏਰੀਆ।
ਭਾਈ ਤੁਸੀਂ?
ਸਤਿ ਸ਼੍ਰੀ ਅਕਾਲ ਭਾਜੀ, ਮੈਂ ਆ ਦਿੱਲੀ ਤੋਂ ਬਿਲੋਂਗ, ਅਸੀਂ ਪੰਜਾਬ ਤੋਂ ਗੁਰਦਾਸਪੁਰ ਤੋਂ ਕਰਦੇ ਹਾਂ। ਅੱਜ ਅਸੀਂ ਸਾਰੇ ਮਿਲ ਕੇ ਵੀਰ ਪਕੌੜੇ ਖਾ ਰਹੇ ਹਾਂ, ਪਕੌੜੇ ਬਣਾਏ ਆ, ਚਟਣੀ ਆ, ਨਾਲੇ ਆ ਕੋਲਡ ਡਰਿੰਕ ਆ।
ਬੈਲਜੀਅਮ ਵਿੱਚ ਇਕੱਠੇ ਹੋਏ ਆ ਅਸੀਂ।
Cold drink.
ਅਸੀਂ ਆ ਬੈਲਜੀਅਮ ਦੇ ਜੀਬਰਗ ਸ਼ਹਿਰ 'ਚ।
ਤੁਸੀਂ ਭਾਜੀ ਕਿੱਥੋਂ?
मैं यूपी से बुलंदशहर। अपना यहाँ पे पार्टी चल रही है आज वीकेंड पे, सब एक पास इकट्ठे हो गए।
ਗਾਜ਼ੀਆਬਾਦ। ਤੁਸੀਂ ਭਾਜੀ?
ਮੈਂ ਭਾਜੀ ਬਟਾਲੇ ਤੋਂ।
ਬਟਾਲੇ ਤੋਂ ਭਾਜੀ। ਆਪਾਂ ਹੁਣ ਛਕ ਰਹੇ ਪਕੌੜੇ। ਆਪਾਂ ਪੰਜਾਬੀ ਭਰਾ ਹੋਏ ਇਕੱਠੇ ਬੈਲਜੀਅਮ ਪਾਰਕਿੰਗ 'ਚ।
ਚਲੋ, ਕੰਮ ਛਾ ਗਿਆ ਕੋ ਅੱਜ, ਹੀਰਾ ਛਾ ਗਿਆ ਅੱਜ।
ਪਕੌੜਿਆਂ ਦਾ ਕੰਮ ਨਿਬੜ ਗਿਆ। ਹੁਣ ਆਪਣੀ ਆਪਣੀ ਗੱਡੀਆਂ 'ਚ ਪੈ ਗਏ ਲੰਮੇ, ਰੈਸਟ ਕਰਨ ਚੱਲ ਗਏ ਤੇ ਕੱਲ੍ਹ ਨੂੰ ਫੇਰ ਆਪਣਾ ਆਪਣਾ ਲੋਡ ਚੱਕ ਹੈ, ਆਪਣੀ ਆਪਣੀ ਲੋਕੇਸ਼ਨ ਨਿਕਲ ਜਾਣਾ। ਤੇ ਬਲੌਗ ਦੀ ਇੱਥੇ ਸਮਾਪਤੀ। ਬਾਅਦ 'ਚ ਪਕੌੜਿਆਂ ਦਾ ਦੱਸਣਾ ਤੁਹਾਨੂੰ ਮਾਹੌਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।